ਅਸੀਂ ਪਿੰਡ ਗੁੜਾ, ਤਹਿਸੀਲ ਨਕੋਦਰ, ਡਿਸਟ੍ਰਿਕਟ ਜਲੰਧਰ, ਜਿਸ ਦੇ ਵਿੱਚ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਬਲਾਕ ਪੱਧਰ 'ਤੇ ਅਧਿਆਪਕ ਦਿਵਸ ਮਨਾਇਆ ਅਤੇ ਉਸ ਵਿੱਚ ਕਾਫੀ ਸਕੂਲਾਂ ਦੇ ਅਧਿਆਪਕ ਪਹੁੰਚੇ। ਅਤੇ ਉਸ ਤੋਂ ਸਾਰਿਆਂ ਤੋਂ ਵੱਡੀ ਪ੍ਰਾਪਤੀ ਤਾਂ ਇਹ ਹੈ ਕਿ ਸਾਡੇ ਜਿਹੜੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਸ੍ਰੀ ਰਘਬੀਰ ਪੌਲ ਜੀ, ਉਹਨਾਂ ਦੀ ਬਹੁਤ ਜ਼ਿਆਦਾ ਮਿਹਨਤ ਆ ਅਤੇ ਇੱਕ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ, ਜੋ ਸਾਨੂੰ ਸ਼ਲਾਘਾਯੋਗ ਕੰਮ ਕਰਨ ਦੇ, ਉਪਰਾਲੇ ਕਰਨ ਦੇ ਦੱਸਦੇ ਰਹਿੰਦੇ ਆ ਵੀ ਤੁਸੀਂ ਆਹ ਉਪਰਾਲਾ ਕਰੋ, ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਬਾਕੀ ਸਾਡੇ ਆਕਾਸ਼ਦੀਪ ਲੰਬੜਦਾਰ ਸਾਹਿਬ ਵੱਲੋਂ ਵੀ ਬਹੁਤ ਇਹ ਸੀਗਾ ਵੀ ਇੱਕ ਮਨਾਇਆ ਜਾਵੇ ਵਧੀਆ ਤਰੀਕੇ ਨਾਲ, ਅਤੇ ਜੋ ਬਹੁਤ ਪਰਮਾਤਮਾ ਦੀ ਕਿਰਪਾ ਨਾਲ ਬਹੁਤ ਸਹਿਜਤਾ ਅਤੇ ਵਧੀਆ ਤਰੀਕੇ ਨਾਲ ਸਮਾਪਤ ਹੋ ਹੋ ਚੁੱਕਾ ਆ, ਅਤੇ ਉਮੀਦ ਕਰਦੇ ਵੀ ਆਉਣ ਵਾਲੇ ਸਾਲਾਂ 'ਚ ਇਸ ਕੰਮ ਨੂੰ ਹੋਰ ਵਧਾਇਆ ਜਾਊਗਾ ਅੱਗੇ। ਅਤੇ ਦੂਜਾ ਸਰਦਾਰ ਜਸਵੀਰ ਸਿੰਘ ਜੀ ਗਿੱਲ, ਜੋ ਕਿ ਯੂਕੇ 'ਚ ਆ, ਅਤੇ ਉਹਨਾਂ ਵੱਲੋਂ ਵੀ ਬਹੁਤ ਇੱਕ ਉਚੇਚੇ ਤੌਰ 'ਤੇ ਸੁਨੇਹਾ ਸੀ ਵੀ ਚਲੋ ਸਾਡੇ ਟਾਈਮਾਂ 'ਚ ਤਾਂ ਪੜ੍ਹਾਈਆਂ ਵੀ ਕੁਛ ਅਜਿਹੀਆਂ ਸੀ ਅਤੇ ਉਹ ਸਮੇਂ ਵੀ ਕੁਛ ਅਜਿਹੇ ਸੀ ਜਿਸ ਵਿੱਚ ਇੱਦਾਂ ਨਹੀਂ ਹੁੰਦਾ ਸੀਗਾ, ਪਰ ਹੁਣ ਕਹਿੰਦੇ ਵੀ ਇਸ ਚੀਜ਼ ਨੂੰ ਤੁਸੀਂ ਪਹਿਲ ਦਿਓ, ਗੁਰੂ ਅਤੇ ਸ਼ਖਸੀਅਤ ਦਾ ਜੋ ਅਦਾਰਾ ਆ ਉਹ ਲੋਕਾਂ 'ਚ ਜਾਗਰੂਕ ਹੋ ਸਕਣ ਬੱਚੇ।
ਆਪਣੇ ਗੁੜਾ ਸਾਹਿਬ, ਅੱਜ ਸਰਕਾਰੀ ਪ੍ਰਾਇਮਰੀ ਸਕੂਲ ਅਗਰ ਆਪਾਂ ਗੁੜਾ ਅ, ਗੁੜੇ ਦੀ ਗੱਲ ਕਰੀਏ ਗੁੜੇ ਦੀ ਗੱਲ ਕਰੀਏ ਤਾਂ ਇਸ ਨੂੰ ਦੇਖ ਕੇ ਇੰਜ ਲੱਗਦਾ ਕਿ ਜਿੱਦਾਂ ਇਹ ਕਿਸੇ ਮਤਲਬ ਪ੍ਰਾਈਵੇਟ ਸਕੂਲ ਤੋਂ ਵੀ ਸੋਹਣਾ ਲੱਗਦਾ ਦੇਖਣ ਨੂੰ। ਕੀ ਇਸ ਪਿੰਡ ਦੇ, ਗੁੜਿਆ ਪਿੰਡ ਦੇ ਐਨ ਆਰ ਆਈਆਂ ਦਾ ਇੱਥੇ ਸਹਿਯੋਗ ਹੈਗਾ ਆ ਇਸ ਸਕੂਲ ਵਿੱਚ?
ਸਰ, ਐਨ ਆਰ ਆਈ ਵੀਰਾਂ ਦਾ ਬਹੁਤ ਜ਼ਿਆਦਾ ਵੱਡਾ ਸਹਿਯੋਗ ਆ। ਇਹ ਜੋ ਬਿਲਡਿੰਗ ਬਣੀ ਆ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਕੁਛ ਸਰਕਾਰ ਦੇ ਸਹਿਯੋਗ ਨਾਲ, ਅਤੇ ਸਾਰਿਆਂ ਤੋਂ ਵੱਡਾ ਯੋਗਦਾਨ ਤਾਂ ਐਨ ਆਰ ਆਈ ਵੀਰਾਂ ਦਾ ਆ, ਜੋ ਹਰ ਸਾਲ ਬੱਚਿਆਂ ਨੂੰ ਹਰੇਕ ਸਹੂਲਤ ਪ੍ਰਦਾਨ ਕਰਾਉਂਦੇ ਆ, ਜਿਵੇਂ ਵਰਦੀ ਵਗੈਰਾ ਹੋ ਗਈਆਂ, ਸਿਆਲਾਂ ਦੇ ਕੱਪੜੇ ਹੋ ਗਏ, ਕੋਟੀਆਂ ਵਗੈਰਾ, ਬੂਟ ਜੁਰਾਬਾਂ ਤੱਕ ਮੁਹੱਈਆ ਕਰਾਉਂਦੇ ਆ, ਅਤੇ ਇਸ ਕਰਕੇ ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ। ਅਤੇ ਅਸੀਂ ਨਗਰ ਵੱਲੋਂ ਮੈਂ ਉਚੇਚੇ ਤੌਰ 'ਤੇ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਅਤੇ ਸਾਡੇ ਬੱਚੇ ਸਕੂਲ 'ਚ ਜੇ ਪ੍ਰਾਈਵੇਟ ਸਕੂਲਾਂ ਦਾ ਗੱਲ ਕਰੀਏ ਤਾਂ ਪ੍ਰਾਈਵੇਟ ਸਕੂਲਾਂ 'ਚ ਵੀ ਆਹ ਕੁਛ ਹੀ ਕਰਵਾਉਂਦੇ ਆ, ਅਤੇ ਜਿਹੜਾ ਅਸੀਂ ਸੋਚਦੇ ਵੀ ਆਪਾਂ ਉੱਥੇ ਪਤਾ ਨਹੀਂ ਕੀ ਵਧੀਆ ਕਰਾਉਂਦੇ ਆ, ਕੁਛ ਵਧੀਆ ਨਹੀਂ, ਸਾਰਾ ਕੁਛ ਆਹੀ ਆ। ਬਸ ਇਹ ਹੈ ਕਿ ਸਾਡੇ ਸਕੂਲ ਦੇ ਵਿੱਚ ਬੱਚਿਆਂ ਨੂੰ ਇੰਨਾ ਗਿਆਨ ਨਹੀਂ ਦਿੱਤਾ, ਪਰ ਸਾਡੇ ਸਕੂਲ 'ਚ ਬਹੁਤ ਜ਼ਿਆਦਾ, ਇਸ ਪਿੰਡ ਵਾਲੇ ਸਕੂਲ 'ਚ ਸਾਡੇ 'ਚ ਬਹੁਤ ਜ਼ਿਆਦਾ ਗਿਆਨ ਦਿੰਦੇ ਆ, ਤਾਂ ਕਰਕੇ ਬੱਚੇ ਅਤੇ ਤਾਂ ਕਰਕੇ ਬੱਚੇ ਇਸ ਪੱਖ ਨੂੰ ਤੁਰੇ ਆ ਵੀ ਅਸੀਂ ਇਹ ਬਾਕੀ ਸਾਰਿਆਂ ਤੋਂ ਵੱਡਾ ਯੋਗਦਾਨ ਤਾਂ ਸਾਡੇ ਸਕੂਲ ਦੇ ਪ੍ਰਿੰਸੀਪਲ ਸ਼੍ਰੀ ਰਘਬੀਰ ਪੌਲ ਜੀ ਦਾ ਆ, ਜੋ ਇਹ ਐਡੇ ਵੱਡੇ ਉਪਰਾਲੇ ਕਰਦੇ ਆ ਅਤੇ ਬੱਚਿਆਂ ਨੂੰ ਵਧੀਆ ਤਰੀਕੇ ਨਾਲ ਗਾਈਡ ਕਰਦੇ ਆ ਅਤੇ ਵਧੀਆ ਮੈਨੇਜਮੈਂਟ ਕਰ ਰਹੀ ਆ ਕੰਮ ਸਾਰੇ। ਅਤੇ ਇੱਕ ਮੈਂ ਤੁਹਾਡੇ ਚੈਨਲ ਬਾਈ ਟਵੰਟੀ ਟੂ Live News ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਆਪਣੇ ਸਮੇਂ 'ਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਆ ਅਤੇ ਸਾਡੇ ਇਸ ਪ੍ਰੋਗਰਾਮ ਨੂੰ ਲਾਈਵ ਕੀਤਾ, ਅਤੇ ਬਹੁਤ ਧੰਨਵਾਦ ਗੱਡੂ ਸਾਹਿਬ ਦਾ, ਜਿਨ੍ਹਾਂ ਨੇ ਇੰਨਾ ਸਮਾਂ ਦਿੱਤਾ ਸਾਡੇ ਇਸ ਪ੍ਰੋਗਰਾਮ ਨੂੰ। ਧੰਨਵਾਦ ਜੀ ਆਇਆਂ ਸਰ।